ਜੈ ਸ਼੍ਰੀ ਰਾਮ ਜੀ। ਇਸ ਵੇਲੇ ਆਪਾਂ ਆਪਣੇ ਬਜਵਾੜੇ ਦੇ ਅਹ, ਕੀ ਕਹਿੰਦਾ ਰਾਜਾ ਸਵਾਮੀ ਸੰਤ ਸਿੰਘ ਭਵਨ ਦੇ ਕੋਲ ਹੈਗੇ ਆ। ਇੱਥੇ ਇੱਕ ਸਾਂਬਰ ਹੈਗਾ, ਜਿਸ ਵਜ੍ਹਾ ਦੇ ਕਰਕੇ ਟੀਮ ਨੂੰ ਰੈਸਕਿਊ ਦੇ ਲਈ ਬੁਲਾਇਆ ਗਿਆ। ਤੇ ਇੱਥੇ ਜਿੱਦਾਂ ਕਿ ਡੋਗ ਵੀ ਅਟੈਕ ਕਰ ਰਹੇ ਸੀ ਤੇ ਆਵਾਜਾਈ ਹੋਣ ਦੇ ਵਜ੍ਹਾ ਦੇ ਨਾਲ ਐਕਸੀਡੈਂਟ ਦਾ ਵੀ ਬਹੁਤ ਜ਼ਿਆਦਾ ਚਾਂਸ ਸੀਗਾ। ਬਾਕੀ ਹੁਣ ਅੱਗੇ ਦਿਖਾਉਂਦੇ ਆ ਕਿ ਆਪਾਂ ਕਾਰਵਾਈ ਕਰਦੇ ਹਾਂ।
ਵਾਲੇ ਭਾਜੀ ਰਸਤੇ ਭਾਜੀ ਇੱਕ ਇੰਦਰ ਭਾਈ, ਤੁਸੀਂ ਇਕੱਲੇ ਜਾਓ ਇੱਥੇ। ਭਾਜੀ ਰੋਕ ਲਓ। ਇਹਨਾਂ ਇਹਨਾਂ ਫਿਕਰ ਨਾ ਪਾਓ ਵੀ ਆਉਂਦਾ ਦੋ ਵੀਰੇ ਬਣਾ ਰਸਤਾ ਭਾਈ। ਭਾਈ ਆਈ ਵੀ ਲੱਗਦਾ ਇੱਕ ਮਿੰਟ ਨੀਚੇ ਬਣਾ ਦਿਓ।
ਹਲੋ, ਮੈਂ ਜੋ ਬੋਲਦਾ ਨਾ ਉਹਦੇ ਵੱਲ ਧਿਆਨ ਦੇਣਾ ਆ। ਰਸਤਾ ਆਪਣੇ ਕੋਲ ਹਾਂ ਇਹਨਾਂ ਦੇ ਜਾਣਾ ਆ। ਦੇ ਮੇਰੀ ਗੱਲ ਨੂੰ ਧਿਆਨ ਨਾਲ ਸੁਣ। ਆ ਜਿਹੜੀ ਹੈ ਨਾ, ਜਿਹੜੀ ਆ ਇਹਦੀ ਪੂਰੀ ਆ ਲੇਅਰ ਬਣੀ ਹੈ, ਇਹਦੇ ਥੱਲੇ ਕਰ।
ਉੱਪਰ ਦੀ ਚੱਕ ਰਸਤੇ ਜਾ ਕੇ ਚੱਲ ਜਾਓ, ਚੱਲ ਜਾਓ ਉੱਪਰ ਦੀ, ਉੱਪਰ ਉੱਪਰ ਉੱਪਰ।
ਇਹਨੂੰ ਆਪਾਂ ਲੋਕ ਕਰਨਾ ਤਾਂ ਕਿ ਕੈਮਰੇ ਨਾਲ ਨਾ
ਪਲਾਈਆਂ ਨੇ ਚੱਕ ਮਾਰਨੀਆਂ ਨਹੀਂ। ਹੋਰ ਹੋਰ ਤੇ ਮੋਟੀ ਪਾ ਲਓ ਪਲਾਈ ਭਾਜੀ। ਉੱਪਰ ਚੜਨਾ ਤੂੰ, ਉੱਪਰ ਹੋ ਜਾ।
ਭਾਜੀ ਪਿੱਛੇ ਹੋ ਜਾਓ।
ਦੋ ਆ, ਬੱਚਾ ਵੀ ਹੈ ਨਾਲ।
ਹਾਂਜੀ, ਨਹੀਂ ਬੱਚਾ ਹਜੇ ਉਹ ਅੱਗੇ
ਆਈ ਆ, ਉਹਦੇ ਬਾਰੇ ਵੀ ਉਹਦੇ ਬਾਰੇ
ਕਿਹੜਾ ਕਿਹੜਾ ਮੁੰਡਾ ਜੀ?
ਉਹਨੇ ਤਾਂ ਵਿਚਾਰੇ ਮਿਹਨਤ ਕੀਤੀ ਸਾਰੀ ਮੁੰਡੇ ਨੇ। ਹਾਂ, ਉਹ ਕਰਨੇ।
ਉਹ ਤਾਂ ਬਾਜੂ ਗੱਡੀ ਲੈ ਗਿਆ। ਭਾਜੀ ਗੱਡੀ ਬੈਕ ਕਰਕੇ ਲਿਆਓ ਇੱਥੇ।
ਭਾਜੀ ਖੋਲੀਓ ਡਾਲਾ। ਇਹ ਕਿੱਥੋਂ ਆ ਗਿਆ? ਭਾਜੀ ਇਹ ਪੈਰ ਤੇ ਕੀ ਯਾਰ?
ਪਿੱਛੇ ਨੂੰ ਆ ਜਾਓ ਥੋੜੀ ਜਿਹੀ।
ਕੀ ਨਾਲ ਜੀ?
ਸੁਖਦੇਵ ਸਿੰਘ ਜੀ।
ਕਿਹੜੀ ਜਗ੍ਹਾ ਜੀ ਇਹ?
ਹੁਸ਼ਿਆਰਪੁਰ, ਬਾਲਾ ਭਲਾਈ ਬੋਰਡ।
ਇੱਥੇ ਕੀ ਵਾਰਦਾਤ ਹੋਈ ਹੈ?
ਬਾਲਾ ਜੀ। ਇੱਥੇ ਦੀ ਹੁਸ਼ਿਆਰਪੁਰ ਵੱਲੋਂ ਇੱਧਰਲੇ ਪਾਸਿਓਂ ਇਹ ਆਇਆ ਹੈਗਾ, ਸਾਂਭਰ ਆਇਆ ਹੈਗਾ ਆ, ਦੌੜ ਕੇ ਆ ਕੇ ਇੱਥੇ ਅੰਦਰ ਵੜ ਗਿਆ। ਅਸੀਂ ਨਾਲੇ ਸ਼ਟਰ ਥੱਲੇ ਸਿੱਟ ਦਿੱਤਾ, ਨਾਲੇ ਇਹਦਾ ਰੈਸਕਿਊ ਕਰ ਲਿਆ ਜੀ।
ਇਹ ਨੁਕਸਾਨ ਤਾਂ ਨਹੀਂ ਕੋਈ ਕੀਤਾ ਇਹਨਾਂ?
ਨੁਕਸਾਨ ਥੋੜਾ ਬਹੁਤਾ ਹੋਇਆ ਹੈਗਾ ਆ।
ਕੀ ਰਾਜ?
ਹਰਭਜਨ ਸਿੰਘ।
ਕੀ ਗੱਲ ਹੋਈ ਹੈ ਜੀ?
ਇਹ ਪਿਛਲੇ ਮਹੀਨੇ ਵੀ ਇਹਨਾਂ ਆਇਆ, ਮਹੀਨਾ ਕੁ ਹੋ ਗਿਆ, ਤੇ ਸਾਡਾ ਸ਼ਟਰ ਤੋੜ ਕੇ ਚਲੇ ਗਿਆ, ਸ਼ੀਸ਼ਾ ਸਾਡਾ ਤੇ ਚਾਰ ਹਜ਼ਾਰ ਦਾ ਨੁਕਸਾਨ ਕਰ ਗਿਆ ਉਦੋਂ।
ਤੇ ਇਹਦੇ ਬਾਰੇ ਪਹਿਲਾਂ ਕਿਸੇ ਨਾਲ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ?
ਨਹੀਂ ਕੀਤੀ, ਨਹੀਂ ਉਦੋਂ ਕਿਸੇ ਨਾਲ ਕੀਤੀ ਨਹੀਂ। ਮੈਂ ਤੁਹਾਡੇ ਬੰਦੇ ਆਏ ਸੀਗੇ ਉਦੋਂ, ਫਿਰ ਲੈ ਗਏ ਮੇਰੇ ਖਿਲਾਫ ਵੀ ਫੜ ਕੇ।
ਤੇ ਹੁਣ ਜੰਗਲਾਤ ਮਹਿਕਮੇ ਨੂੰ ਵੀ ਕਿਹਾ ਕਿ ਜਾਂ?
ਹਾਂ, ਨਹੀਂ, ਅਸੀਂ ਉਦੋਂ ਕਿਹਾ ਨਹੀਂ, ਆ ਗਏ ਸੀਗੇ ਬੰਦੇ ਮੇਰੇ ਆਪਣੇ ਆਪ ਹੀ ਆ ਗਏ ਸੀਗੇ। ਹਾਂ।
ਯਕੀਨ ਭਾਜੀ, ਅੱਜ ਜਿਹੜਾ ਸਾਂਬਰ ਵੜਿਆ ਤੇ ਕਿੱਦਾਂ ਰੈਸਕਿਊ ਕੀਤਾ ਹੈ, ਸਾਰਾ ਉਹ ਦੱਸਿਓ।
ਜੀ, ਆਪਣੇ ਜਿੱਦਾਂ ਕਿ ਆਪਣੇ ਨਾ ਸਰਦੀਆਂ ਦਾ ਮੌਸਮ ਆ ਗਿਆ ਤੇ ਉਸ ਵਜ੍ਹਾ ਦੇ ਕਰਕੇ ਜੰਗਲਾਂ ਦੇ ਵਿੱਚ ਹਰਿਆਲੀ ਜਿਹੜੀ ਖਤਮ ਹੋ ਜਾਂਦੀ ਆ। ਉਹ ਹਰਿਆਲੀ ਦੀ ਵਜ੍ਹਾ ਦੇ ਕਰਕੇ ਮੈਦਾਨੀ ਏਰੀਏ ਦੇ ਵਿੱਚ ਸਿਰਫ ਘਾਹ ਦੇ ਲਈ ਆਉਂਦੇ ਆ ਤਾਂ ਕਿ ਉਹ ਆਪਣਾ ਪੇਟ ਭਰ ਸਕਣ। ਫਿਰ ਉਹ ਜਦੋਂ ਇੱਧਰ ਆਉਂਦੇ ਆ ਤੇ ਉਹਨਾਂ ਨੂੰ ਇੱਥੇ ਰਹਿਣ ਸਹਿਣ ਦਾ ਪਤਾ ਨਹੀਂ ਚੱਲਦਾ, ਰੋਡ ਚੱਲਦਾ ਆ, ਉਹਦੇ ਕਾਰਨ ਉਹ ਆਪ ਹੀ ਘਬਰਾ ਜਾਂਦੇ। ਫਿਰ ਸਾਡੇ ਇੱਥੇ ਜਿਹੜੇ ਆਪਣੇ ਰਿਹਾਇਸ਼ੀ ਏਰੀਆ ਦੇ ਵਿੱਚ ਡੌਗਸ ਵਗੈਰਾ ਆ, ਉਹ ਅਟੈਕ ਕਰਦੇ ਆ ਤੇ ਹੋਰ ਜ਼ਿਆਦਾ ਉਹ ਜਿੱਦਾਂ ਨਾ ਹੋ ਜਾਂਦੇ ਆ, ਪਜ਼ਲ ਹੋ ਜਾਂਦੇ ਆ, ਜਿਸ ਵਜ੍ਹਾ ਦੇ ਕਰਕੇ ਆਮ ਤੌਰ ਤੇ ਆਪਾਂ ਦੇਖਦੇ ਆ ਕਿ ਉਹ ਕਦੀ ਗੱਡੀ 'ਚ ਵੱਜਦੇ ਆ, ਕਿਸੇ ਅ, ਮੋਟਰ 'ਚ, ਕਿਸੇ ਕਾਰ 'ਚ, ਕਦੀ ਕਿਸੇ ਐਕਟਿਵਾ ਦੇ ਵਿੱਚ। ਅੱਜ ਵੀ ਇੱਦਾਂ ਦਾ ਹੀ ਇਨਸੀਡੈਂਟ ਹੋਇਆ ਬਜਵਾੜੇ ਦੇ ਵਿੱਚ, ਆਪਣੇ ਰਾਧਾ ਸਵਾਮੀ ਸਤਸੰਗ ਭਵਨ ਦੇ ਕੋਲ ਗਰਗ ਟਰੇਡਰ ਹੈਗੇ ਆ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਇਹਦੇ ਬਾਰੇ। ਜਦੋਂ ਪਤਾ ਚੱਲਿਆ ਤਾਂ ਇਹ ਇੱਕ ਰਿਸਕੀ ਜੋਬ ਹੁੰਦੀ ਹੈ ਕਿਉਂਕਿ ਇਹ ਆਪਣੀ ਬਚਾਅ ਦੇ ਕਾਰਨ ਨਾ ਕਿਸੇ 'ਚ ਵੀ ਟੱਕਰ ਮਾਰ ਸਕਦੇ ਆ। ਉਸ ਦੌਰਾਨ ਸਾਨੂੰ ਪੂਰੀ ਸਤਰਕ ਰਹਿਣਾ ਪੈਂਦਾ ਹੈ, ਅਲਰਟ ਰਹਿਣਾ ਪੈਂਦਾ ਹੈ। ਤੋ ਮੌਕੇ ਤੇ ਫਿਰ ਆ ਕੇ ਕਰਨ ਭਾਈ ਨੇ ਰੈਸਕਿਊ ਸ਼ੁਰੂ ਕੀਤਾ। ਆਪਾਂ ਟੀਮ ਪੂਰੀ ਪਹੁੰਚ ਕੇ ਸਹਿਯੋਗ ਕੀਤਾ, ਰੈਸਕਿਊ ਕਰ ਲਿੱਤਾ। ਪਰ ਇੱਥੇ ਜਿਹੜੀ ਪਿੱਛੇ ਆਪਾਂ ਦੇਖ ਰਹੇ ਆ ਜਿਹੜੀ ਸ਼ੋਪ ਹੈਗੀ ਆ, ਇਸ ਸ਼ੋਪ 'ਚ ਨੁਕਸਾਨ ਪਹੁੰਚਾਇਆ। ਹਾਲਾਂਕਿ ਕੋਈ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਇੱਕ ਪਲੈਨਿੰਗ ਦੇ ਨਾਲ ਰੈਸਕਿਊ ਆਪਾਂ ਜਿਹੜਾ ਅੰਜਾਮ ਦਿੱਤਾ ਸੀਗਾ ਤੇ ਹੁਣ ਜਿਹੜੀ ਆਪਣੇ ਕੀ ਕਹਿੰਦਾ ਵਾਈਲਡ ਲਾਈਫ ਵਾਲੀ ਟੀਮ ਆ, ਉਹਨਾਂ ਦੇ ਸਪੁਰਦ ਕਰ ਦਿੱਤਾ ਉਸ ਸਾਂਬਰ ਨੂੰ ਤਾਂ ਕਿ ਉਹਨੂੰ ਹੁਣ ਜੰਗਲ ਦੇ ਵਿੱਚ ਰਿਲੀਜ਼ ਕੀਤਾ ਜਾਵੇ। ਬਾਕੀ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀ, ਟਾਈਮ ਤੇ ਆ ਕੇ ਇਸ ਖਬਰ ਨੂੰ ਤੁਸੀਂ ਕਵਰ ਕੀਤਾ। ਤੇ ਬਾਕੀ ਇੱਦਾਂ ਦਾ ਤੁਹਾਨੂੰ ਜੇ ਕਿਤੇ ਵੀ ਅ, ਲੱਗਦਾ ਹੈ, ਕਿਉਂਕਿ ਹੁਣ ਇਸ ਵੇਲੇ ਸਰਦੀਆਂ ਆ ਤੇ ਸਰਦੀਆਂ ਦੀ ਵਜ੍ਹਾ ਦੇ ਕਰਕੇ ਬਹੁਤ ਸਾਰੇ ਜੰਗਲੀ ਜੀਵ ਮੈਦਾਨਾਂ ਦੇ ਵਿੱਚ ਆਣੇ ਆ, ਤੇ ਜੇ ਇੱਦਾਂ ਦਾ ਕੁਝ ਇਨਫੋਰਮੇਸ਼ਨ ਤੁਹਾਨੂੰ ਮਿਲਦੀ ਆ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ। ਫ੍ਰੀ ਆਫ ਕੋਸਟ ਆਪਾਂ ਦੀ ਜਿਹੜੀ ਸਰਵਿਸ ਹੈਗੀ ਆ।
ਕੰਟੈਕਟ ਦਾ ਨੰਬਰ ਕੀ ਹੈ ਜੀ?
ਜੀ ਸਰ, ਨੌਂ ਅੱਠ ਸੱਤ ਦੋ ਇੱਕ ਸੱਤ ਪੰਜ ਛੇ ਚਾਰ ਛੇ।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ ਜੀ।
ਅਠਾਨਵੇਂ ਬਹੱਤਰ ਸਤਾਰਾਂ ਛਪੰਜਾ ਛਿਆਲੀ। ਤੋ ਇਹਦੇ ਉੱਪਰ ਤੁਸੀਂ ਕਦੇ ਵੀ ਇੱਧਰ ਰੈਸਕਿਊ ਦੇ ਬਾਰੇ, ਇਹਦੇ ਨਾਲ ਵੀ ਕੋਈ ਵੀ ਜਾਣੀ ਕਿ ਕਿਸੇ ਜ਼ਖਮੀ ਹਾਲਤ ਦੇ ਵਿੱਚ ਕੋਈ ਵੀ ਜਿਹੜਾ ਬੇਜ਼ਬਾਨ ਹੈ, ਪਤਾ ਚੱਲਦਾ ਹੈ ਤੁਹਾਨੂੰ ਜਾਂ ਤੁਸੀਂ ਦੇਖਦੇ ਆ, ਤਾਂ ਇਹ WhatsApp number ਵੀ ਹੈ, ਇੱਥੇ ਤੁਸੀਂ ਵੀਡੀਓ ਭੇਜ ਕੇ ਫੋਨ ਕਰਕੇ ਦੱਸ ਸਕਦੇ ਆ ਕਿ ਇੱਥੇ ਕਿਸੇ ਵੀ ਬੇਜ਼ਬਾਨ ਨੂੰ ਜ਼ਰੂਰਤ ਹੈਗੀ ਆ ਟ੍ਰੀਟਮੈਂਟ ਦੀ, ਰੈਸਕਿਊ ਦੀ, ਤਾਂ ਟੀਮ ਪਹੁੰਚੇਗੀ, ਉਹ ਰੈਸਕਿਊ ਕਰੇਗੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੇਰਾ ਨਾਮ ਕਰਨ ਕੁਮਾਰ ਆ ਜੀ, ਮੈਂ ਬਜਵਾੜੇ ਦਾ ਰਹਿਣ ਵਾਲਾ ਵਾਂ। ਇਹ ਲੋਕਲ ਹੀ ਆ ਏਰੀਆ ਮੇਰਾ ਇੱਥੇ।
ਤੇ ਮੈਂ ਹੁਣੇ ਕੁਝ ਟਾਈਮ ਪਹਿਲਾਂ ਜਿਮ ਜਾ ਰਿਹਾ ਸੀਗਾ ਤੇ ਇੱਥੇ ਸਾਂਬਰ ਨਾ ਕਾਫੀ ਦਿਨਾਂ ਦਾ ਘੁੰਮ ਰਿਹਾ ਸੀਗਾ ਤੇ ਆਲੇ ਦੁਆਲੇ ਮਤਲਬ ਕਿ ਕਈਆਂ ਜਣਿਆਂ ਨੇ ਸੂਚਿਤ ਕੀਤਾ ਸੀਗਾ ਕਿ ਸਾਂਬਰ ਘੁੰਮ ਰਿਹਾ ਵਾ। ਤੇ ਹੁਣ ਜਿਵੇਂ ਕਿ ਉਹ ਡਰ ਕੇ ਨਾ ਇਸ ਦੁਕਾਨ ਦੇ ਵਿੱਚ ਵੜ ਗਿਆ ਸੀਗਾ ਤੇ ਸਾਡੇ ਵੱਡੇ ਭਾਜੀ ਨਵੀਨ ਭਾਜੀ, ਇਹਨਾਂ ਨੂੰ ਮੈਂ ਸੂਚਿਤ ਕੀਤਾ ਕਿ ਇੱਦਾਂ ਦਾ ਕਰਕੇ ਦੁਕਾਨ ਦੇ ਅੰਦਰ ਸਾਂਬਰ ਆ ਗਿਆ ਵਾ ਤੇ ਤੁਸੀਂ ਜਲਦੀ ਆ ਜਾਓ ਆਪਣੀ ਟੀਮ ਪੂਰੀ ਲੈ ਕੇ। ਤੇ ਅਸੀਂ ਪੂਰੀ ਟੀਮ ਨੇ ਰਲ ਕੇ ਇਹਨੂੰ ਰੈਸਕਿਊ ਕੀਤਾ ਤੇ ਇਹਨੂੰ ਸੇਫਲੀ ਫੋਰੈਸਟ ਵਾਲਿਆਂ ਨੂੰ ਅੱਗੇ ਘੱਲ ਦਿੱਤਾ।
ਰੈਸਕਿਊ ਕਰਨ ਵੇਲੇ ਜੀ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇ, ਕੋਈ ਨੁਕਸਾਨ?
ਹਮ, ਨੁਕਸਾਨ ਸਰ ਇੰਨਾ ਕੁ ਮਤਲਬ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਲਫ਼ਜ਼ ਦੇ ਵਿੱਚ ਕਿ ਇਹ ਤਾਂ ਇਦਾਂ ਹੁੰਦਾ ਕਿ ਇੱਕ ਪੂਰਾ ਮਤਲਬ ਕਿ ਜਾਨ ਲੈਵਾ ਹੁੰਦਾ ਵਾ ਕਿ ਮਤਲਬ ਕਿ ਜਦੋਂ ਕੋਈ ਵੀ ਇਦਾਂ ਦਾ ਨਾ ਇਹ ਦੇਖਦਾ ਨਹੀਂ, ਆਪਣੀ ਜਾਨ ਬਚਾਉਣ ਦੇ ਲਈ ਆਪਣੇ ਵੀ ਇੰਨੀ ਅ, ਚੋਟ ਲਵਾ ਲੈਂਦਾ ਵਾ ਤੇ ਮੂਹਰੇ ਵੀ ਜੇ ਕੋਈ ਬੰਦਾ ਆਵੇ ਤੇ ਉਹਨੂੰ ਪੂਰਾ ਜ਼ਖਮੀ ਕਰ ਦਿੰਦਾ ਵਾ। ਇਸ ਕਰਕੇ ਬਹੁਤ ਜ਼ਿਆਦਾ ਔਖਾ ਵਾ ਇਹ ਤਾਂ। ਮਤਲਬ ਕਿ ਜਿਹੜੇ ਫੋਰੈਸਟ ਵਾਲੇ ਆ, ਉਹ ਗੰਨ ਨਾ ਕਰਦੇ, ਅਸੀਂ ਫਿਰ ਵੀ ਮਤਲਬ ਕਿ ਜਿਹੜੇ ਰੱਸੇ ਰੱਖਿਆ ਸੀ, ਰੱਸਿਆਂ ਨਾਲ ਹੀ ਰੈਸਕਿਊ ਕਰ ਲਿਆ।